ਹਾਜਰ ਖਾਨ ਦੇ ਜੀ।
ਹੱਥ ਖੜੇ ਕਰੋ ਜੀ।
ਹਾਂ ਜੀ, ਇਹਦੇ ਕਾਗਜ਼ ਰੱਦ ਰਿਜੈਕਟ ਕੀਤੇ ਗਏ ਨੇ।
ਜਿਹਦੇ ਜਿਹਦੇ ਕਾਗਜ਼ ਰਿਜੈਕਟ ਹੋਏ ਨੇ ਜੀ, ਹੱਥ ਖੜੇ ਕਰ ਦਿਓ।
ਲਾਡੀ ਮੁੰਡਾ ਸਾਡਾ, ਇਹਦੇ ਕਾ- ਕਾਗਜ਼ ਰੱਦ ਕੀਤੇ ਗਏ ਨੇ ਜੀ। ਇੱਕ ਆ ਜੀ ਸਾਡਾ ਸਿੰਦਾ ਪਿੰਡ ਚੋਂ ਮੁੰਡਾ, ਇਹਦੇ ਕਾਗਜ਼, ਸੁਰਿੰਦਰ ਸਿੰਦਾ ਜੀ, ਤੇ ਇਹਦੇ, ਹਾਂ ਜੀ, ਇਹਦੇ ਕਾਗਜ਼ ਰੱਦ ਕੀਤੇ ਗਏ ਨੇ ਜੀ। ਇੱਕ ਸਾਡਾ ਜੀ ਆ ਨੰਬਰਦਾਰਾਂ ਦਾ ਮੁੰਡਾ ਜੀ ਵਿੱਕੀ ਪ੍ਰਦੀਪ ਸਿੰਘ, ਇਹਦੇ ਕਾਗਜ਼ ਰੱਦ ਕੀਤੇ ਗਏ ਨੇ ਜੀ। ਇੱਕ ਆ ਸਾਡੇ ਪਿੰਡ ਚੋਂ ਜੀ ਜਸਪਾਲ ਸਿੰਘ, ਜਸਪਾਲ ਸਿੰਘ ਜੀ, ਇਹਦੇ ਕਾਗਜ਼ ਰੱਦ ਕੀਤੇ ਗਏ ਨੇ ਜੀ।
ਇੱਕ ਸਰਾਜ ਖਾਨ ਜੀ।
ਇੱਕ ਮੇਰੇ ਸਰਾਜ ਖਾਨ ਦੇ ਜੀ ਕਾਗਜ਼ ਰੱਦ ਕੀਤੇ ਗਏ ਨੇ ਜੀ।
ਟੋਟਲ ਟੋਟਲ ਕਿੰਨੇ ਬੰਦੇ?
ਛੇ ਬੰਦਿਆਂ ਦੇ ਜੀ ਸਾਡੇ ਕਾਗਜ਼।
ਛੇ ਬੰਦੇ ਦੇ ਰਿਜੈਕਟ ਫਿਰ ਇਹਨਾਂ ਦੇ ਇਹਨਾਂ ਦੀ ਜਿਹੜੀ ਜਿਹੜੀ ਕਾਰਵਾਈ ਹੈ ਅਗਲੀ, ਤੁਸੀਂ ਹੁਣ ਇਹ ਇਹਦੇ ਖਿਲਾਫ ਤੜਕੇ ਕੋਰਟ ਜਾ ਰਹੇ ਹੋ?
ਹਾਂ ਜੀ, ਹਾਂ ਜੀ, ਛੇ। ਹਾਂ ਜੀ ਹਾਂ, ਅਸੀਂ ਹਾਈ ਕੋਰਟ ਦੀ ਅੱਗੇ ਇਹਨੂੰ ਰੁੱਖ ਕਰਾਂਗੇ ਜੀ ਸਵੇਰੇ।
ਤੇ ਅਗਰ ਤੁਹਾਡੇ ਕਿਸੇ ਨੇ ਨਾ ਸੁਣਵਾਈ ਕਰੀ, ਫਿਰ ਹੱਲ ਕੀ ਹੈ?
ਅਸੀਂ ਧਰਨਾ ਲਾਵਾਂਗੇ ਜੀ, ਹੋਰ ਕੀ ਕਰਾਂਗੇ। ਹਾਂ ਜੀ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ।
ਸਰਕਾਰ ਮੁਰਦਾਬਾਦ, ਝਾੜੂ ਸਰਕਾਰ ਮੁਰਦਾਬਾਦ, ਝਾੜੂ ਸਰਕਾਰ ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ। ਝਾੜੂ ਸਰਕਾਰ ਮੁਰਦਾਬਾਦ, ਝਾੜੂ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਝਾੜੂ ਸਰਕਾਰ ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ।
ਸਰਪੰਚ ਸਾਹਿਬ, ਅੱਜ ਜਿਹੜਾ ਤੁਹਾਡੇ ਨਾਲ ਹੋਇਆ, ਉਹਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਬਾਈ, ਲੋਕਤੰਤਰ ਹੈ, ਸਭ ਨੂੰ ਆਪਦੀ ਆਵਾਜ਼ ਉਠਾਉਣ ਦਾ ਹੱਕ ਹੈ, ਇਲੈਕਸ਼ਨ ਲੜਨ ਦਾ ਵੀ ਅਧਿਕਾਰ ਹੈ, ਠੀਕ ਹੈ। ਜੋ ਇਹ ਸਰਕਾਰ ਇਹ ਜੋ ਕ- ਅ, ਨਿਕੰਮੇਪਨ ਤੇ ਉਤਰੀ ਹੋਈ ਹੈ, ਇਹ ਬਹੁਤ ਜ਼ਿਆਦਾ ਧੱਕਾ ਕਰ ਰਹੇ ਨੇ। ਸਾਡੇ ਪਿੰਡੋਂ ਛੇ ਬੰਦੇ ਨੇ ਕੈਂਡੀਡੇਟ ਅ, ਸਰਪੰਚੀ ਲਈ ਚੁਣੇ ਗਏ ਸੀ, ਜਿਨ੍ਹਾਂ ਨੇ ਆਪਦੇ ਫਾਰਮ ਭਰੇ ਸੀ। ਅੱਜ ਉਹਨਾਂ ਦੇ ਛੇਆਂ ਦੇ ਛੇਆਂ ਦੇ ਗਲਤ ਝੂਠੇ ਇਲਜ਼ਾਮ ਲਾ ਕੇ ਕਾਗਜ਼ ਰਿਜੈਕਟ ਕਰਾਏ ਗਏ ਨੇ।
ਇਹ ਬਹੁਤ ਅ, ਪਹਿਲੀਆਂ ਸਰਕਾਰਾਂ 'ਚ ਕਦੇ ਇਹੋ ਜਿਹਾ ਕੰਮ ਨਹੀਂ ਹੋਇਆ। ਪਹਿਲਾ ਚਾਂਸ ਹੈ ਜਿਹੜਾ ਸਾਡੇ ਪਿੰਡ 'ਚ ਇਹ ਕੁਝ ਹੋ ਰਿਹਾ।
ਫਿਰ ਤੁਸੀਂ ਅੱਗੇ ਕੀ?
ਅਸੀਂ ਜੀ ਹੁਣ ਅੱਗੇ ਹਾਈ ਕੋਰਟ ਦੀ ਤਿਆਰੀ ਕਰ ਲਈ, ਹਾਈ ਕੋਰਟ ਅਸੀਂ ਪਟੀਸ਼ਨ ਪਾਵਾਂਗੇ ਜੀ।
ਨਾਭੇ ਹਲਕੇ ਦੇ ਵਿੱਚ ਕਾਫੀ ਜ਼ਿਆਦਾ ਧੱਕਾ ਹੋ ਰਿਹਾ ਜੀ।
ਬਹੁਤ ਹੋ ਰਿਹਾ ਜੀ। ਕੱਲ ਆਪਣੇ ਗਰਲ ਸਕੂਲ 'ਚ ਖੋਖ ਵਾਲਿਆਂ ਦੇ ਕਾਗਜ਼ ਵੀ ਪਾੜੇ ਗਏ ਨੇ ਜੀ, ਉਹ ਵੀ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਜੀ। ਇੱਕ ਇੱਧਰ ਹੋਰ ਪਿੰਡ ਦੱਸਿਆ ਜਾਂਦਾ, ਉੱਥੇ ਸਿਰ ਵੀ ਪਾੜਿਆ ਗਿਆ, ਉਹਦੇ ਕਾਗਜ਼ ਵੀ ਸਾਰੇ ਬੰਦਿਆਂ ਦੇ ਰਿਜੈਕਟ ਕਰਾਏ ਗਏ ਨੇ ਜੀ। ਇਹ ਇਹ ਪਹਿਲੀ ਪਹਿਲੀਆਂ ਸਰਕਾਰਾਂ 'ਚ ਕਦੇ ਨਹੀਂ ਹੋਇਆ ਜੀ।
ਤੇ ਤੁਹਾਡਾ ਤੁਹਾਡਾ ਅਗਲਾ ਕਦਮ ਕੀ ਹੈ ਜੀ?
ਅਸੀਂ ਹਾਈ ਕੋਰਟ ਦਾ ਮੂੰਹ ਕਰਾਂਗੇ ਜੀ, ਰੁਖ ਕਰਾਂਗੇ।
ਮਾਜਰਾ ਪਿੰਡ ਚੌਧਰੀ ਮਾਜਰਾ ਸਾਡਾ ਪੰਚਾਇਤੀ ਚੋਣਾਂ ਦਾ ਬਿਗਲ ਵੱਜ ਗਿਆ। ਸਰਕਾਰ ਨੇ ਕਹਿਤਾ ਵੀ ਚੋਣ ਆ ਗਈ। ਪਹਿਲੇ ਬਹੁਤ ਚੋਣ ਲੋ- ਲੇਟ ਸੀ, ਜਿਹਦੇ ਲੇਟ ਦੇ ਕਾਰਨ ਲੋਕ ਬਹੁਤ ਉਤਾਵਲੇ ਤੇ ਵੀ ਕਦ ਚੋਣ ਆਵੇ, ਕਦ ਅਸੀਂ ਇਲੈਕਸ਼ਨ ਲੜੀਏ, ਕਦ ਅਸੀਂ ਆਪਣੇ ਹੱਕ ਦੀਆਂ ਪ- ਪੰਚਾਇਤਾਂ ਬਣਾਈਏ। ਪਰ ਪੰਜਾਬ ਸਰਕਾਰ ਨੇ ਸਾਡੇ ਕੈਂਡੀਡੇਟਾਂ ਦੇ ਛੇ ਦੇ ਸਰਪੰਚੀ ਦੇ ਜਿਹੜੇ ਫਾਰਮ ਭਰੇ, ਉਹ ਸਾਰੇ ਦੇ ਸਾਰੇ ਇਹਨਾਂ ਨੇ ਬਿਲਕੁਲ ਰੱਦ ਕਰਤੇ। ਅੱਜ ਸਾਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਅੱਜ ਵੀ ਇਹ ਸਰਕਾਰ ਦੀ ਲੋਕਤੰਤਰ ਦੇ ਵਿੱਚ ਕੀ ਕਦਰਾਂ ਕੀਮਤਾਂ ਨੇ ਸਾਡੀਆਂ ਇਹ।
ਰੱਦ ਕਿਉਂ ਕੀਤੇ ਜੀ, ਕੀ ਕਾਰਨ ਹੈ?
ਰੱਦ ਇਹਨਾਂ ਨੇ ਇਸ ਕਰਕੇ ਕੀਤੇ ਵੀ ਅਸੀਂ ਆਪਦੀ ਸਰ- ਅ, ਪੰਚਾਇਤ ਬਣਾਈਏ। ਇੱਕ ਤਰਫਾ ਫੈਸਲਾ ਲੈਂਦੇ ਜੇ, ਨਾ ਕਿ ਲੋਕਤੰਤਰ ਦਾ ਫੈਸਲਾ ਲਿਆ ਇਹਨਾਂ ਨੇ। ਇਸ ਕਰਕੇ ਸਾਡੇ ਨਾਲ ਨਜਾਇਜ਼ ਹੋਈ ਹੈ। ਅਸੀਂ ਇਨਸਾਫ ਚਾਹੁੰਦੇ ਹਾਂ, ਮੰਗ ਕਰਦੇ ਹਾਂ ਇਹ।
ਤੁਹਾਡਾ ਅਗਲਾ ਕਦਮ ਕੀ ਹੈ ਜੀ?
ਅਸੀਂ ਅਗਲਾ ਕਦਮ ਤਾਂ ਇਹ ਹੈ ਵੀ ਜੇ ਸਾਨੂੰ ਇਨਸਾਫ ਨਾ ਮਿਲਿਆ, ਅਸੀਂ ਅੱਗੇ ਹਾਈ ਕੋਰਟ ਤੱਕ ਜਾਵਾਂਗੇ, ਇਨਸਾਫ ਲੈ ਕੇ ਰਹਾਂਗੇ।
ਚਾਹੁੰਦੇ ਆ ਵੀਰ ਜੀ, ਸਾਡੇ ਪਿੰਡ ਧੱਕਾ ਹੋਇਆ ਸਾਡੇ ਨਾਲ ਬਹੁਤ ਜ਼ਿਆਦਾ। ਮੈਂ ਸਰਪੰਚੀ ਦੇ ਕੈਂਡੀਡੇਟ ਭਰਿਆ ਤੇ ਆਪਣੇ ਫਾਰਮ ਭਰੇ ਸੀਗੇ ਸਰਪੰਚੀ ਲਈ, ਤੇ ਸਾਡੇ ਰੱਦ ਕਰੇ ਗਏ ਨੇ ਕਾਗਜ਼, ਤੇ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ ਜੀ।
ਤੁਹਾਡੇ ਕਾਗਜ਼ ਕਿਹਨੇ ਰੱਦ ਕਰਾਏ ਨੇਗੇ ਜੀ?
ਹੈ ਜੀ?
ਕਿਹਨੇ ਰੱਦ ਕਿਹਨੇ ਵੱਲ
ਸਰਕਾਰ ਨੇ ਜੀ, ਸਰਕਾਰ ਨੇ ਸਾਡੇ ਕਾਗਜ਼ ਰੱਦ ਕਰਾਏ ਗਏ ਨੇ।
ਕਿਉਂ ਕਰਾਏ ਗਏ ਜੀ, ਕੀ ਕਾਰਨ ਹੈ?
ਬਸ ਜੀ, ਉਹ ਆਪਣੇ ਬੰਦੇ ਅਹ, ਜਿਤਾਉਣਾ ਚਾਹੁੰਦੇ ਨੇ ਜੀ।
ਇਸ ਲੋਕਤੰਤਰ ਦੇ ਵਿੱਚ ਤੁਹਾਡੀ ਕੋਈ ਸੁਣਵਾਈ ਨਹੀਂ ਹੋਈ?
ਨਹੀਂ ਜੀ, ਕੋਈ ਸੁਣਵਾਈ ਨਹੀਂ ਸਾਡੀ, ਕੋਈ ਸੁਣਵਾਈ ਨਹੀਂ।
ਫਿਰ ਤੁਸੀਂ ਕੀ ਇਨਸਾਫ ਮੰਗ ਕਰਦੇ ਜੀ?
ਅਸੀਂ ਤਾਂ ਇਹੀ ਕਹਿੰਦੇ ਆ ਜੀ, ਸਾਡੇ ਜਿਹੜੇ ਕਾਗਜ਼ ਨੇ ਉਹ ਦੁਬਾਰਾ ਉਹ ਚੈੱਕ ਕੀਤੇ ਜਾਣ ਤੇ ਸਾਨੂੰ ਇਨਸਾਫ ਮਿਲੇ। ਹੋਰ ਕੀ ਇਹਨਾਂ ਚਾਹੁੰਦੇ ਆ ਜੀ ਅਸੀਂ।
ਤੁਹਾਡੇ ਕਾਗਜ਼ਾਂ 'ਚ ਕੀ ਪੜਤਾਲ ਕੀ ਹੋਈ ਹੈ?
ਸਾਨੂੰ ਉਹਨਾਂ ਨੇ ਕਿਹਾ ਜੀ ਤੁਸੀਂ ਨੇ ਸਰਕਾਰੀ ਪੰਚਾਇਤੀ ਜਗ੍ਹਾ ਦੱਬੀ ਹੋਈ ਆ, ਜਦ ਕਿ ਮੇਰੇ ਨਾਂ ਅਹ, ਕੋਈ ਜਗ੍ਹਾ ਹੀ ਨਹੀਂ ਹੈਗੀ, ਨਾ ਮੇਰੇ ਬੱਚਿਆਂ ਦੇ ਨਾਮ ਆ ਤੇ ਨਾ ਮੇਰੇ ਕੋਲ ਕੋਈ ਪੰਚਾਇਤੀ ਜ਼ਮੀਨ ਆ। ਅਸੀਂ ਕਦੇ ਅਹ, ਸਾਡੇ ਅਹ, ਇਹਦੀ ਘੋਖ ਕੀਤੀ ਜਾਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ, ਜੇ ਸਾਡੇ ਕੋਲ ਹੋਊਗੀ। ਨਹੀਂ, ਜਿਨ੍ਹਾਂ ਨੇ ਸਾਡੇ ਰੱਦ ਕਰਾਏ ਨੇ ਫਿਰ ਉਹਨਾਂ ਦੇ ਖਿਲਾਫ ਕੀਤੀ ਜਾਵੇ।
ਤੁਹਾਡਾ ਅਗਲਾ ਕਦਮ ਕੀ ਹੈ ਜੀ?
ਅਗਲਾ ਕਦਮ ਹੈ ਜੀ ਸਾਡਾ, ਅਸੀਂ ਹਾਈ ਕੋਰਟ ਜਾਵਾਂਗੇ ਜੀ।
ਦੇਖੋ ਜੀ, ਸਾਡਾ ਪਿੰਡ ਚੌਧਰੀ ਮਾਜਰਾ ਜੀ। ਸਾਡੇ ਪਿੰਡੋਂ ਅਸੀਂ ਛੇ ਬੰਦਿਆਂ ਦੇ ਕਾਗਜ਼ ਭਰੇ, ਛੇ ਦੇ ਛੇ ਛੇ ਦੇ ਛੇ ਬੰਦੇ ਸਰਪੰਚੀ 'ਚ ਕਾਗਜ਼ ਭਰੇ, ਛੇ ਦੇ ਛੇ ਦੇ ਰਿਜੈਕਟ ਕਰੇ ਇਹਨਾਂ ਨੇ। ਦੇਖੋ, ਸਾਡੇ ਪਿੰਡੋਂ ਜਿੰਨਾ ਕਿਤੇ ਸਾਡੇ ਪਿੰਡ ਆਰ ਖੋਖ ਪਿੰਡ ਵੀ ਕਾਗਜ਼ ਕੱਲ੍ਹ ਇਹਨਾਂ ਨੇ ਪਾੜੇ ਨੇ, ਸਮਝੇ ਗੱਲ? ਇਹੋ ਜਿਹੀ ਸਰਕਾਰ ਅਸੀਂ ਕਦੇ ਨਹੀਂ ਦੇਖੀ। ਸ- ਮੇਰੀ ਵੀ ਪੰਤਾਲੀ ਸਾਲ ਦੀ ਉਮਰ ਹੋ ਗਈ ਜੀ, ਪਰ ਮੈਂ ਇਹੋ ਜਿਹਾ ਕੰਮ ਕਦੇ ਨਹੀਂ ਦੇਖਿਆ ਜਿਹੜਾ ਝਾੜੂ ਵਾਲਿਆਂ ਨੇ ਕਰਿਆ। ਅਸੀਂ ਇਹ ਚਾਹੁੰਦੇ ਆ ਵੀ ਸਾਨੂੰ ਇਹ ਸਾਡਾ ਇਨਸਾਫ ਸਾਨੂੰ ਮਿਲਣਾ ਚਾਹੀਦਾ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇਹ ਮੰਗ ਕਰਦੇ ਆ ਜੀ, ਇਹਨਾਂ ਦੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਅਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਤੁਸੀਂ ਫਿਰ ਤੁਹਾਡੇ ਪਿੰਡ ਦਾ ਅਗਲਾ ਕਦਮ ਕੀ ਹੈ ਜੀ?
ਅਸੀਂ ਨਹੀਂ ਹੋਊਗਾ ਜੀ ਕੋਈ ਮਸਲਾ ਹੱਲ, ਅਸੀਂ ਹਾਈ ਕੋਰਟ ਜਾਵਾਂਗੇ ਜੀ।
ਸਾਡੇ ਜੀ ਨਾਭੇ ਨਜਾਇਜ਼ ਧੱਕਾ ਹੋ ਰਿਹਾ ਜੀ। ਅਸੀਂ ਛੇ ਜਣਿਆਂ ਦੇ ਫਾਰਮ ਭਰੇ ਸੀ, ਉਹ ਛੇਆਂ ਦੇ ਸਰਪੰਚੀ ਦੇ ਰੱਦ ਕਰਤੇ ਇਹਨਾਂ ਨੇ।
ਕਿਹਨੇ ਕਰਾਏ ਨੇ ਜੀ?
ਸਰ ਨੇ, ਸਰਕਾਰ ਨੇ ਜੀ।
ਇਹ ਕੀ ਕਾਰਨ ਕੀ ਹੈ ਜੀ?
ਕਾਰਨ ਕੀ ਆ, ਉਹ ਹਾਰ ਅਸੀਂ ਜਿੱਤ ਰਹੇ ਸੀ, ਉਹ ਹਾਰ ਮਹਿਸੂਸ ਕਰ ਰਹੇ ਸੀਗੇ ਜੀ।
ਫਿਰ ਤੁਸੀਂ ਤੁਹਾਡਾ ਅਗਲਾ ਕਦਮ ਕੀ ਹੈ?
ਅਸੀਂ ਹਾਈ ਕੋਰਟ ਦਾ ਰੁਖ ਕਰਾਂਗੇ ਸਵੇਰੇ।